ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਜੋ ਇਨਸਾਨ ਆਪਣੇ ਆਪ ਨੂੰ ਬਦਲ ਨਹੀਂ ਸਕਦਾ, ਉਹ ਕਾਮਯਾਬ ਹੋ ਹੀ ਨਹੀਂ ਸਕਦਾ। ਕਿੱਦਾਂ? ਕਿੱਦਾਂ ਤਾਂ ਤਾਂ ਹੋਵੇ ਬਦਲਣ ਦਾ ਜੇ ਕੋਈ ਤਰੀਕਾ ਹੋਵੇ। ਹੁਣ ਬਦਲੇ ਕੀ ਬਦਲੇ ਕੀ ਮਤਲਬ ਇੱਕ ਇੱਕ ਚੀਜ਼ ਚੱਲੀ ਸਾਡੇ ਇੱਦਾਂ ਚੱਲਦੀ ਸੀ, ਇਸ ਕਰਕੇ ਅਸੀਂ ਇੱਦਾਂ ਹੀ ਚਲਾ ਲਈ, ਠੀਕ ਹੈ, ਓਕੇ ਆ। ਹਰ ਚੀਜ਼ ਨੂੰ ਲੌਜਿਕ ਤੇ ਤਰਕ ਜਦੋਂ ਤੁਹਾਡੇ ਦਿਮਾਗ ਵਿੱਚ ਆਉਣਾ ਸ਼ੁਰੂ ਹੋ ਗਿਆ ਤਾਂ ਤੁਹਾਡੇ ਅੰਦਰ ਕੁਐਸਚਨ ਆਉਣਾ ਸ਼ੁਰੂ ਹੋ ਜਾਏਗਾ। ਕਿਤਾਬਾਂ ਤੁਹਾਨੂੰ ਤਰਕ ਨਾਲ ਜਿਊਣਾ ਸਿਖਾਉਂਦੀਆਂ ਨੇ ਤੇ ਵਿਸ਼ਵਾਸ ਤੁਹਾਨੂੰ ਅੱਖਾਂ ਬੰਦ ਕਰਕੇ ਉਸੇ ਪਿੱਛੇ ਹੀ ਚਲਾ ਦਿੰਦਾ ਹੈ ਜਿਸ ਪਿੱਛੇ ਸਾਰੇ ਚੱਲ ਰਹੇ ਹੁੰਦੇ ਆ। ਸਮਝੋ ਇਸ ਚੀਜ਼ ਨੂੰ। ਵਿਸ਼ਵਾਸ ਵੀ ਉੱਥੇ ਕਰੋ ਜਿੱਥੇ ਤੁਹਾਨੂੰ ਲੱਗੇ ਕਰਨਾ ਚਾਹੀਦਾ ਉਹ ਹੈ, ਠੀਕ ਹੈ, ਪਰ ਕੀ ਉਸ ਨੂੰ ਕੁਛ ਦੇਣ ਦੀ, ਰਿਸ਼ਵਤ ਦੀ, ਗੱਲਬਾਤ ਦੀ ਜਾਂ ਤੁਹਾਡੇ ਅੰਦਰ ਦੀ ਸ਼ਰਧਾ ਦੀ ਜ਼ਰੂਰਤ ਹੈ? ਗੱਲ ਤਾਂ ਸਿਰਫ ਵਿਸ਼ਵਾਸ ਦੀ ਹੈ, ਗੱਲ ਤਾਂ ਸਿਰਫ ਵਿਸ਼ਵਾਸ ਦੀ ਹੈ। ਤੇ ਵਿਸ਼ਵਾਸ ਸਭ ਤੋਂ ਜ਼ਿਆਦਾ ਆਪਣੇ ਆਪ ਤੇ ਹੋਣਾ ਚਾਹੀਦਾ ਹੈ ਕਿ ਹਾਂ ਅਸੀਂ ਹਾਂ, ਜੇ ਅਸੀਂ ਹਾਂ ਤਾਂ ਹੀ ਸਾਡੇ ਨਾਲ ਸਭ ਕੁਝ ਹੈ, ਭਾਵੇਂ ਉਹ ਦੁੱਖ ਹੈ, ਭਾਵੇਂ ਉਹ ਸੁੱਖ ਹੈ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੈ, ਹੈ ਤਾਂ ਸਾਡੇ ਨਾਲ ਹੀ ਨਾ, ਹੋ ਰਿਹਾ ਤਾਂ ਸਾਡੇ ਨਾਲ ਹੀ ਹੈ। ਬਦਲਣਾ ਤੇ ਅਸੀਂ ਹੋਈ ਹੈ, ਝੇਲ ਤੇ ਅਸੀਂ ਹੋਈ ਰਹੇ ਹਾਂ। ਤੇ ਜਦੋਂ ਜਿਸ ਚੀਜ਼ ਨੂੰ ਬਦਲਣਾ ਹੋਵੇ ਉਸ ਵਿੱਚ ਫਿਰ ਤੁਹਾਨੂੰ ਪਤਾ ਹੀ ਬਦਲਣਾ ਆਪਣੇ ਆਪ ਨੂੰ ਹੀ ਪੈਣਾ। ਉਹ ਚੀਜ਼ਾਂ ਨੂੰ, ਹਾਲਾਤ ਨੂੰ ਤੁਸੀਂ ਤਾਂ ਬਦਲੋਗੇ ਜਦੋਂ ਅਸੀਂ ਉਸ ਚੀਜ਼ ਚੋਂ ਨਿਕਲਣ ਲਈ ਕੋਸ਼ਿਸ਼, ਹਿੰਮਤ ਤੇ ਕਰਮ ਕਰਾਂਗੇ। ਇਸ ਕਰਕੇ ਅਗਰ ਤੁਹਾਨੂੰ ਆਪਣੇ ਆਪ ਨੂੰ ਖੁਦ ਨੂੰ ਬਦਲਣ ਦੀ ਹਿੰਮਤ ਹੈ ਤਾਂ ਹਮੇਸ਼ਾ ਜ਼ਿੰਦਗੀ ਤੁਹਾਨੂੰ ਬੜੇ ਵਧੀਆ ਵਧੀਆ ਮੌਕੇ ਦਿੰਦੀ ਆ। ਤੇ ਜਦੋਂ ਅਸੀਂ ਕਿਸੇ ਚੀਜ਼ ਵਿੱਚ ਉਲਝਦੇ ਜਾਂਦੇ ਹਾਂ, ਉਲਝਦੇ ਹੀ ਜਾਂਦੇ ਹਾਂ, ਉਲਝਦੇ ਹੀ ਜਾਂਦੇ ਹਾਂ, ਤਾਂ ਫਿਰ ਸਮਝੋ ਅਸੀਂ ਇੱਕ ਮੱਕੜੀ ਦੇ ਜਾਲ ਵਿੱਚ ਫਸੇ ਹੋਏ ਹਾਂ ਤੇ ਉਹ ਫਸੇ ਰਹਿਣਾ ਫਿਰ ਸਾਡੀ ਆਦਤ ਬਣ ਜਾਂਦੀ ਹੈ। ਤੇ ਫਿਰ ਜਦੋਂ ਸਾਡੀ ਆਦਤ ਬਣ ਜਾਂਦੀ ਹੈ ਤੇ ਫਿਰ ਅਸੀਂ ਉਸੇ ਤਰ੍ਹਾਂ ਜਿਊਣ ਦੇ ਵਿੱਚ ਹੀ ਆਪਣੇ ਆਪ ਨੂੰ ਜ਼ਿੰਦਗੀ ਸਮਝ ਲੈਂਦੇ ਹਾਂ ਕਿ ਇਹੀ ਤਾਂ ਹੈ, ਇੱਦਾਂ ਹੀ ਤਾਂ ਹੁੰਦਾ ਹੈ। ਬਹੁਤੇ ਲੋਕਾਂ ਨੂੰ ਜੇ ਤੁਸੀਂ ਕਹੋ ਨਾ ਕਿ ਇੱਦਾਂ ਇੱਦਾਂ ਹੁੰਦਾ, ਆਹੋ ਇੱਦਾਂ ਹੀ ਹੁੰਦਾ ਜੀ ਸਾਰਿਆਂ ਨਾਲ। ਜੇ ਹੁਣ ਕਈ ਵਾਰੀ ਨਾ ਮੈਂ ਦੇਖਿਆ ਇੱਕ ਕੋਈ ਪਰੇਸ਼ਾਨ ਤੇ ਉਹਨੇ ਆਪਣੀ ਮਦਰ ਨੂੰ ਕਿਹਾ ਕਿ ਇੱਦਾਂ ਇੱਦਾਂ ਹੋਇਆ ਮੇਰੇ ਨਾਲ, ਇੱਦਾਂ ਸਾਰਿਆਂ ਨਾਲ ਇੱਦਾਂ ਹੁੰਦਾ। ਅੱਛਾ ਜੀ, ਉਹ ਵਿਚਾਰੀ ਨੇ ਸੁਣ ਲਿਆ। ਉਸ ਤੋਂ ਬਾਅਦ ਮੈਨੂੰ ਇੱਦਾਂ ਫੀਲ ਹੋਇਆ, ਮੈਨੂੰ ਚੰਗਾ ਨਹੀਂ ਲੱਗਾ, ਸਾਰਿਆਂ ਨਾਲ ਇੱਦਾਂ ਹੀ ਹੁੰਦਾ। ਬਈ ਸਾਰਿਆਂ ਨਾਲ ਹੁੰਦਾ ਤੇ ਫਿਰ ਹੁਣ ਅਸੀਂ ਕਿਉਂ ਸਹੀਏ, ਸਾਨੂੰ ਨਹੀਂ ਚੰਗਾ ਲੱਗਦਾ। ਉਹਨੂੰ ਨਹੀਂ ਚੰਗਾ ਲੱਗ ਰਿਹਾ ਸੀ ਉਸ ਤਰ੍ਹਾਂ, ਹੈ ਨਾ। ਉਹਦੀ ਮਦਰ, ਤੈਨੂੰ ਤੇ ਕੁਛ ਵੀ ਨਹੀਂ, ਜਿਹੜੀ ਚੀਜ਼ ਮੈਂ ਸਹੀ ਹੈ ਨਾ ਮੈਂ ਤੈਨੂੰ ਦੱਸ ਨਹੀਂ ਸਕਦੀ। ਮੈਨੂੰ ਕਹਿੰਦੀ ਭੈਣ ਜੀ ਇਹਨੂੰ ਸਮਝਾਓ ਕਿ ਸੱਸ ਦੀ ਸੁਣਨੀ ਪੈਂਦੀ ਆ, ਹਰ ਕਿਸੇ ਨਾਲ ਇੱਦਾਂ ਕਰਨਾ ਪੈਂਦਾ। ਮੈਂ ਕਿਹਾ ਵੀ ਦੇਖੋ ਉਹ ਪਤਾ ਹੈ, ਉਹ ਸਮਝਦਾਰ ਹੈ, ਉਹਨੂੰ ਪਤਾ ਕਿਹੜੀ ਚੀਜ਼ 'ਤੇ ਗੱਲ ਸੁਣਨੀ ਆ ਅਤੇ ਕਿਸ ਚੀਜ਼ 'ਤੇ ਮੈਂ ਨਹੀਂ। ਉਹ ਕਹਿੰਦੀ ਇੱਕ ਗੱਲ ਹੈ, ਵੈਸੇ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦੇ ਰਹੀ ਹਾਂ, ਕਈਆਂ ਦੀ ਨੇਚਰ ਹੈ, ਕੁਦਰਤ ਨੇ ਇੱਦਾਂ ਦੀ ਬਣਾਈ ਆ ਕਿ ਉਹਨੇ ਹਰ ਚੀਜ਼ ਸੁਣ ਲੈਣੀ ਹੈ। ਅਤੇ ਕਈ ਕਿਉਂ ਬਈ ਕਿਉਂ ਕਿਹਾ? ਠੀਕ ਹੈ, ਓਕੇ, ਕਹਿ ਤਾ, ਮੇਰਾ ਕਸੂਰ ਸੀ ਤਾਂ ਅਗਲਾ ਸੁਣਦਾ, ਜੇ ਕਸੂਰ ਨਹੀਂ ਆ ਤਾਂ ਕੋਈ ਕਿਉਂ ਸੁਣੇ? ਇੱਕ ਗੱਲ ਆ, ਕੋਈ ਕਿਉਂ ਸੁਣੇ? ਹੁਣ ਜੇ ਕਹੋ ਭਾਈ ਸੁਣਨਾ ਹੀ ਪੈਂਦਾ, ਅਗਲਾ ਖੁੱਲ੍ਹਾ ਦੱਸੋ। ਮਤਲਬ ਉੱਦਾਂ ਹੀ ਇਨਸਾਨ ਆਪਣੇ ਆਪ ਨੂੰ ਢਾਲ ਲਓ ਕਿ ਇਹ ਰੂਲ ਹੀ ਬਣ ਗਏ ਆ ਕਿ ਤੁਹਾਨੂੰ ਸੁਣਨਾ ਪੈਣਾ। ਤੁਸੀਂ ਗਲਤ ਹੋ, ਇੱਕ ਨਹੀਂ 10 ਸੁਣੋ। ਤੁਸੀਂ ਗਲਤ ਨਹੀਂ ਹੋ ਤਾਂ ਕਿਉਂ ਸੁਣਨਾ ਬਈ? ਕਰਜ਼ਾ ਥੋੜ੍ਹਾ ਦੇਣਾ ਕਿਸੇ ਦਾ। ਜੇ ਅਗਲੇ ਨੇ ਸੈਕਰੀਫਾਈ ਕੀਤਾ ਤਾਂ ਤੁਸੀਂ ਵੀ ਤਾਂ ਕੀਤਾ ਨਾ। ਆਪਣਾ ਘਰ ਬਾਰ ਛੱਡ ਕੇ ਆਏ ਹੋ, ਆਪਣੇ ਪਰਿਵਾਰ ਛੱਡ ਕੇ ਆਏ ਹੋ, ਕਿਸੇ ਦੇ ਘਰ 'ਚ ਆ ਕੇ ਬੈਠੇ ਹੋ, ਉਹਨਾਂ ਦੇ ਪਰਿਵਾਰ ਨੂੰ ਅੱਗੇ ਵਧਾਉਣ ਲਈ ਕੋਸ਼ਿਸ਼ ਕਰ ਰਹੇ ਹੋ, ਹਰ ਚੀਜ਼ ਹੈ। ਹੱਦ ਹੀ ਹੋ ਗਈ, ਦੋ ਰੋਟੀਆਂ ਪਿੱਛੇ ਥੋੜ੍ਹਾ ਅਗਲਾ ਕੋਈ ਬੈਠਾ। ਵੈਸੇ ਇੱਕ ਆਪਾਂ ਹੋਰ ਪਾਸੇ ਨੂੰ ਤੁਰ ਪਏ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ ਕਿ ਕਿਸ ਚੀਜ਼ ਦੀ, ਕਿ ਜਦੋਂ ਅਸੀਂ ਕਿਸੇ ਜਾਲ ਵਿੱਚ ਉਲਝਦੇ ਹਾਂ ਤਾਂ ਜ਼ਰੂਰਤਾਂ ਅਤੇ ਚੀਜ਼ਾਂ ਹਰ ਤਰ੍ਹਾਂ ਨਾਲ ਉਸ ਨੂੰ ਉਸ ਵਿੱਚ ਜਕੜ ਲੈਂਦੀਆਂ ਨੇ। ਇੱਕ ਛੋਟੀ ਜਿਹੀ ਕਹਾਣੀ ਸੁਣੋ। ਇੱਕ ਵਾਰ ਨਾ ਇੱਕ ਕੋਈ ਸੰਤ ਮਹਾਤਮਾ ਸੀ ਅਤੇ ਉਹ ਮਤਲਬ ਆਪਣੇ ਪ੍ਰਾਣ ਛੱਡ ਰਿਹਾ ਸੀ, ਮਰ ਰਿਹਾ ਸੀ। ਤਾਂ ਉਹਦਾ ਚੇਲਾ ਭੱਜਿਆ ਭੱਜਿਆ ਉਹਦੇ ਕੋਲ ਆ ਗਿਆ ਅਤੇ ਉਹ ਕਹਿੰਦਾ, ਗੁਰੂ ਜੀ ਕੁਝ ਦੱਸੋ, ਕੁਝ ਸਿੱਖਿਆ, ਕੁਝ ਗਿਆਨ ਦਿਓ। ਉਹ ਮਰਦੇ ਮਰਦੇ ਦੇ ਮੂੰਹ ਚੋਂ ਇੱਕੋ ਹੀ ਗੱਲ ਨਿਕਲੀ, ਕਹਿੰਦਾ ਬਿੱਲੀ ਨਹੀਂ ਰੱਖਣੀ, ਬਿੱਲੀ ਨਹੀਂ ਰੱਖਣੀ ਕਦੇ। ਅਤੇ ਉਹ ਕਹਿੰਦਾ ਵੀ ਅੱਛਾ। ਉਹ ਬੜਾ ਵਿਚਾਰਾ ਪਰੇਸ਼ਾਨ। ਹੁਣ ਜੇ ਕੋਈ ਹੋਰ ਹੁੰਦਾ ਤਾਂ ਇੱਕੋ ਹੀ ਗੱਲ 'ਤੇ ਬਹਿ ਜਾਂਦਾ ਕਿ ਬਿੱਲੀ ਨਹੀਂ ਰੱਖਣੀ ਤੇ ਚਲੋ ਬਿੱਲੀ ਨਹੀਂ ਰੱਖਣੀ, ਕਹਿ ਦਿੱਤਾ ਸੀ ਬਿੱਲੀ ਨਹੀਂ ਰੱਖਣੀ। ਉਹ ਕਹਿੰਦਾ ਵੀ ਇਹ ਕਿਉਂ ਵੀ ਬਿੱਲੀ ਨਹੀਂ ਰੱਖਣੀ, ਇਹ ਕੀ ਗੱਲ ਹੋਈ ਵੀ ਬਿੱਲੀ ਨਹੀਂ ਰੱਖਣੀ? ਹੌਲੀ ਹੌਲੀ ਗੱਲ ਫੈਲ ਗਈ, ਸਾਰੇ ਪਿੰਡ 'ਚ ਫੈਲ ਗਈ, ਇੱਕ ਸ਼ਹਿਰ 'ਚ ਫੈਲ ਗਈ, ਜਿੱਥੇ ਉਹ ਰਹਿੰਦੇ ਸੀ ਗਾਉਂ 'ਚ, ਉੱਥੇ ਫੈਲ ਗਈ ਸਾਰੇ। ਅਤੇ ਸਾਰੇ ਲੋਕਾਂ ਨੇ ਜੀ ਬਿੱਲੀ, ਕਹਿੰਦੇ ਜੀ ਸਾਧੂ ਮਹਾਤਮਾ ਮਰਨ ਲੱਗਾ ਕਹਿ ਕੇ ਗਿਆ ਕਿ ਬਿੱਲੀ ਨਹੀਂ ਰੱਖਣੀ, ਤਾਂ ਸਾਰੇ ਪਿੰਡ ਨੇ ਬਿੱਲੀਆਂ ਬਾਹਰ ਕੱਢ ਦਿੱਤੀਆਂ, ਜੇ ਕਿਤੇ ਆਉਂਦੀ ਸੀ ਉਹ ਭਜਾ ਦਿੰਦੇ ਸੀ। ਪਰ ਉਹ ਜਿਹੜਾ ਚੇਲਾ ਸੀ ਉਹ ਬੜੇ ਤਰਕ ਦੇ ਨਾਲ ਬੜਾ ਪਰੇਸ਼ਾਨ ਕਿ ਗੁਰੂ ਨੇ ਐਂ ਕਿਉਂ ਕਿਹਾ ਕਿ ਬਿੱਲੀ ਨਹੀਂ ਰੱਖਣੀ। ਤਾਂ ਉਹ ਇੱਕ ਬਹੁਤ ਦੇਰ ਤੋਂ ਰਹਿ ਰਿਹਾ ਸੀ ਜਿਹੜਾ ਉਸ ਜਗ੍ਹਾ 'ਤੇ ਉਸ ਬਾਬੇ ਨਾਲ ਜੁੜਿਆ ਹੋਇਆ ਸੀ, ਤਾਂ ਉਹ ਉਹਦੇ ਕੋਲ ਚਲਾ ਗਿਆ। ਉਹਨੂੰ ਜਾ ਕੇ ਕਹਿੰਦਾ ਵੀ ਮੈਨੂੰ ਸਮਝ ਨਹੀਂ ਆਈ ਕਿ ਗੁਰੂ ਜੀ ਨੇ ਮੈਨੂੰ ਕਿਹਾ ਏ, ਮਹਾਤਮਾ ਜੀ ਨੇ ਮਰਨ ਲੱਗਿਆ ਕਿ ਬਿੱਲੀ ਨਹੀਂ ਰੱਖਣੀ, ਇਹ ਕੀ ਤਰਕ ਹੋਇਆ ਕਿ ਬਿੱਲੀ ਨਹੀਂ ਰੱਖਣੀ? ਦੱਸੋ ਇਹ ਕੋਈ ਗਿਆਨ ਦੀ ਗੱਲ ਮੈਂ ਮੰਗੀ ਉਹਨਾਂ ਕੋਲੋਂ ਵੀ ਗਿਆਨ ਮੰਗਿਆ ਕਿ ਕੁਛ ਗਿਆਨ ਦੇ ਦਿਓ, ਜਾਂਦੇ ਜਾਂਦਾ ਇਨਸਾਨ ਬੜਾ ਵਧੀਆ ਗਿਆਨ ਦੇ ਸਕਦਾ, ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਦੇ ਸਕਦਾ ਹੈ, ਤਾਂ ਉਹਨੇ ਕਹਿ ਤਾ ਬਿੱਲੀ ਨਹੀਂ ਰੱਖਣੀ। ਮੈਨੂੰ ਤਾਂ ਇਹਦਾ ਤਰਕ ਹੀ ਨਹੀਂ ਸਮਝ ਲੱਗਿਆ ਵੀ ਉਹਨੇ ਇੱਦਾਂ ਕਿਉਂ ਕਿਹਾ। ਤਾਂ ਕੀ ਹੋਇਆ, ਉਹ ਕਹਿੰਦਾ ਉਹਨੇ ਬਿਲਕੁਲ ਸਹੀ ਕਿਹਾ ਹੈ, ਤੂੰ ਸਮਝ ਇਸ ਚੀਜ਼ ਨੂੰ, ਮੈਂ ਤੈਨੂੰ ਸਮਝਾਉਣਾ ਕਿਉਂ। ਕਹਿੰਦਾ ਬੜੀ ਦੇਰ ਦੀ ਗੱਲ ਹੈ ਕਿ ਇੱਕ ਬਿੱਲੀ ਆ ਗਈ ਡੇਰੇ ਦੇ ਉੱਤੇ ਅਤੇ ਡੇਰੇ 'ਤੇ ਆ ਕੇ ਬਿੱਲੀ ਰਹਿਣ ਲੱਗ ਗਈ। ਤਾਂ ਹੁਣ ਬਿੱਲੀ ਨੂੰ ਮਹਾਤਮਾ ਜੀ ਨੇ ਥੋੜ੍ਹਾ ਜਿਹਾ ਦੁੱਧ ਪਾਤਾ, ਆਪਣੇ ਆਪਣੇ ਜੋ ਉਹਨੂੰ ਖਾਣ ਨੂੰ ਮਿਲਦਾ ਸੀ ਉਹਦੇ 'ਚੋਂ ਉਹਨੇ ਥੋੜ੍ਹਾ ਜਿਹਾ ਦੁੱਧ ਬਿੱਲੀ ਨੂੰ ਪਾ ਦਿੱਤਾ। ਤਾਂ ਬਿੱਲੀ ਦੀ ਦੁੱਧ ਦੀ ਆਦਤ ਪੈ ਗਈ ਅਤੇ ਬਿੱਲੀ ਨੇ ਰੋਜ਼ ਆਉਣਾ ਸ਼ੁਰੂ ਕਰ ਦਿੱਤਾ। ਜੋ ਲੋਕ ਮਹਾਤਮਾ ਨੂੰ ਦੁੱਧ ਦੇ ਕੇ ਜਾਂਦੇ ਸੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਬਿੱਲੀ ਰਹਿੰਦੀ ਹੈ, ਤਾਂ ਉਹਨਾਂ ਨੇ ਮਹਾਤਮਾ ਨੂੰ ਜ਼ਿਆਦਾ ਦੁੱਧ ਦੇਣਾ ਸ਼ੁਰੂ ਕਰ ਦਿੱਤਾ। ਤਾਂ ਕੀ ਹੋਇਆ ਕਿ ਮਹਾਤਮਾ ਕਹਿੰਦੇ ਵੀ ਪੂਰਾ ਨਹੀਂ ਆਉਂਦਾ, ਸਵੇਰੇ ਸ਼ਾਮ ਦੋ ਵਾਰ ਬਿੱਲੀ ਨੂੰ ਚਾਹੀਦਾ। ਤਾਂ ਕੁਝ ਲੋਕਾਂ ਨੇ ਸਲਾਹ ਕੀਤੀ ਕਿ ਉੱਥੇ ਹੁਣ ਇੱਕ ਬਿੱਲੀ ਵੀ ਰਹਿੰਦੀ ਹੈ, ਅੱਗੇ ਤੇ ਮਹਾਤਮਾ ਨੂੰ ਇੱਕ ਗਲਾਸ ਦੁੱਧ ਨਾਲ ਸਰ ਜਾਂਦਾ ਸੀ, ਉਹ ਹੁਣ ਦੋ ਦੋ ਤਿੰਨ ਤਿੰਨ ਵਾਰ ਪੀਂਦੀ ਹੈ, ਤੇ ਐਂ ਕਰਦੇ ਹਾਂ ਇਕੱਠੇ ਹੋ ਕੇ ਇੱਕ ਗਾਂ ਆਪਾਂ ਦੇ ਦਿੰਦੇ ਹਾਂ ਡੇਰੇ 'ਤੇ। ਡੇਰੇ 'ਤੇ ਗਾਂ ਦੇ ਦਿੱਤੀ ਤਾਂ ਡੇਰੇ 'ਤੇ ਗਾਂ ਆ ਗਈ, ਤਾਂ ਚਲੋ ਦੁੱਧ ਆ ਗਿਆ। ਅਤੇ ਹੁਣ ਜਦੋਂ ਡੇਰੇ 'ਤੇ ਗਾਂ ਆ ਗਈ ਤਾਂ ਇੱਕ ਦੋ ਦਿਨ ਕਿਸੇ ਨੇ ਪੱਠੇ ਪੁੱਠੇ ਜਿਹੇ ਪਾ ਦਿੱਤੇ, ਉਹਨੂੰ ਲਿਆ ਕੇ ਹਰਾ ਦਿੱਤਾ, ਪੱਠੇ ਪਾਏ। ਅਤੇ ਫਿਰ ਉਹਨਾਂ ਨੇ ਸੋਚਿਆ ਕਿ ਥੋੜ੍ਹੀ ਜਿਹੀ ਜਗ੍ਹਾ ਵੀ ਦੇ ਦਿੰਦੇ ਹਾਂ ਹੁਣ ਡੇਰੇ ਨੂੰ ਕਿ ਉੱਥੇ ਆਪੇ ਮਹਾਤਮਾ ਜੀ ਕੁਛ ਬੀਜ ਲਿਆ ਕਰਨਗੇ ਅਤੇ ਉਹ ਗਾਂ ਖਾ ਲਿਆ ਕਰੇਗੀ, ਚਰ ਲਿਆ ਕਰੇਗੀ ਜਗ੍ਹਾ 'ਤੇ, ਕਿੱਥੇ ਛੱਡਣਗੇ ਉਹਨੂੰ, ਫੜਨ ਜਾਣਗੇ। ਮਹਾਤਮਾ ਨੇ ਜੀ ਭਗਤੀ 'ਚ ਰਹਿੰਦੇ ਨੇ ਅਤੇ ਚਲੋ ਉਹਨਾਂ ਨੇ ਥੋੜ੍ਹੀ ਜਿਹੀ ਜਗ੍ਹਾ ਵੀ ਦੇ ਦਿੱਤੀ। ਹੁਣ ਜਗ੍ਹਾ ਦੇ ਦਿੱਤੀ ਤਾਂ ਹੁਣ ਸੋਚਣ ਲੱਗੇ ਕਿ ਇੱਥੇ ਹੁਣ ਕੋਈ ਵਿਹਲਾ ਹੋਏਗਾ ਜਿਹੜਾ ਵੱਢੇਗਾ ਪਾਏਗਾ, ਮਹਾਤਮਾ ਜੀ ਤੇ ਭਗਤੀ 'ਚ ਰਹਿੰਦੇ ਨੇ, ਹੈ ਨਾ। ਅਤੇ ਉਹਨਾਂ ਨੇ ਕੀ ਕੀਤਾ, ਉੱਥੇ ਇੱਕ ਵਿਧਵਾ ਔਰਤ ਸੀ, ਉਹਨੂੰ ਕਹਿ ਦਿੱਤਾ ਵੀ ਭਾਈ ਤੂੰ ਵੱਢ ਕੇ ਪਾ ਦਿਆ ਕਰ, ਨਾਲੇ ਚੱਲ ਧਾਰ ਕੱਢ ਲਿਆ ਕਰੂਗੀ, ਦੁੱਧ ਦੇ ਦਿਆ ਕਰੂਗੀ ਮਹਾਤਮਾ ਨੂੰ, ਅਤੇ ਵਿਹਲੀ ਹੈ, ਇਹਦਾ ਘਰ ਵਾਲਾ ਹੈਗਾ ਕਿ ਨਾਲੇ ਚੱਲ ਆਹਰੇ ਲੱਗ ਜੇਗੀ ਅਤੇ ਨਾਲੇ ਕਿਸੇ ਕੰਮ ਲੱਗੇਗੀ, ਅਤੇ ਤੁਸੀਂ ਇਹਨੂੰ ਆਪਾਂ ਉੱਥੇ ਛੱਡ ਦਿੰਦੇ ਹਾਂ ਡੇਰੇ 'ਤੇ। ਤਾਂ ਉਹ ਵਿਚਾਰੀ ਆਈ ਔਰਤ ਜੋ ਵਿਧਵਾ ਸੀ, ਉੱਥੇ ਰਹਿਣ ਲੱਗ ਗਈ ਡੇਰੇ 'ਚ ਆ ਕੇ। ਉਹ ਮਹਾਤਮਾ ਦੀਆਂ ਫਿਰ ਰੋਟੀ ਵੀ ਬਣਾ ਦਿਆ ਕਰੇ, ਚਲੋ ਪਿੰਡੋਂ ਰੋਟੀ ਆਉਣੀ ਬੰਦ ਹੋ ਗਈ, ਧਾਰ ਕੱਢ ਦਿਆ ਕਰੇ, ਉਹ ਵੱਢ ਦਿਆ ਕਰੇ, ਹਰਾ ਹੁਰਾ ਵੱਢ ਕੇ ਪਾ ਦਿਆ ਕਰੇ। ਹੁਣ ਉੱਥੇ ਉਹ ਜਦੋਂ ਡੇਰੇ 'ਤੇ ਰਹਿਣ ਲੱਗੀ ਤਾਂ ਲੋਕ ਕਹਿਣ ਲੱਗੇ ਜੀ ਇੱਦਾਂ ਨਹੀਂ ਰਹਿ ਸਕਦੀ ਹੈਗੀ, ਤਾਂ ਇਹਨੂੰ ਤਾਂ ਇੱਥੇ ਫਿਰ ਰਹਿਣਾ ਹੈ ਤਾਂ ਇਹਦੇ ਨਾਲ ਮਤਲਬ ਸਵਾਮੀ ਜੀ ਨਾਲ ਇਹਦਾ ਵਿਆਹ ਕਰਨਾ ਪਵੇਗਾ, ਕਿਉਂਕਿ ਹੁਣ ਡੇਰੇ 'ਤੇ ਰਹਿੰਦੀ ਹੈ। ਤਾਂ ਲੋਕ ਗੱਲਾਂ ਕਰਨ ਲੱਗ ਗਿਆ ਕਿ ਸਾਰਾ ਦਿਨ ਬਾਬੇ ਦੀਆਂ ਲੱਤਾਂ ਘੁੱਟੀ ਜਾਂਦੀ ਹੈ, ਹੈ ਨਾ। ਅਤੇ ਚਲੋ ਉਹਨਾਂ ਨੇ ਉੱਥੇ ਉਹਨਾਂ ਦਾ ਵਿਆਹ ਕਰ ਦਿੱਤਾ। ਹੁਣ ਵਿਆਹ ਕਰ ਦਿੱਤਾ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਬੱਚੇ ਹੋ ਗਏ। ਜਦੋਂ ਬੱਚੇ ਹੋ ਗਏ ਤਾਂ ਮਹਾਤਮਾ ਦੇ ਹੁਣ ਅਗਲਾ ਸਿਰ ਖੁਰਕਣ ਨੂੰ ਵਜ੍ਹਾ ਨਹੀਂ, ਵਿਚਾਰੇ ਦੀ ਭਗਤੀ ਸ਼ਕਤੀ ਸਭ ਕਿਤੇ ਗਈ ਅਤੇ ਇੱਕ ਕਿਸਮ ਦੀ ਜਿਹੜੀ ਉਹਨੇ ਲਾਈਫ ਆਪਣੀ ਸ਼ਾਂਤੀ ਨਾਲ ਕੱਢਣੀ ਸੀ, ਉਹ ਤੁਹਾਨੂੰ ਹੁਣ ਪਤਾ ਹੀ ਚੱਲ ਗਿਆ। ਅਤੇ ਜਦੋਂ ਬੱਚੇ ਹੋ ਗਏ, ਗ੍ਰਹਿਸਤੀ ਹੋ ਗਈ, ਤਾਂ ਫਿਰ ਤੁਹਾਨੂੰ ਪਤਾ ਹੀ ਅੱਗੋਂ ਫਿਰ ਕੀ ਉਲਝੇਵੇਂ ਪਏ ਗਏ ਜ਼ਿੰਦਗੀ ਦੇ ਵਿੱਚ ਕਿ ਉਹਨਾਂ ਨੂੰ ਪੜ੍ਹਾਉਣਾ ਵੀ ਹੈ, ਉਹਨਾਂ ਨੂੰ ਭੇਜਣਾ ਵੀ ਹੈ, ਉਹਨਾਂ ਲਈ ਹੋਰ ਖੇਤ ਚਾਹੀਦਾ, ਉਹਨਾਂ ਲਈ ਹੋਰ ਕੁਛ ਚਾਹੀਦਾ। ਤਾਂ ਇਸੇ ਤਰ੍ਹਾਂ ਜ਼ਿੰਦਗੀ ਦਾ ਚੱਕਰ ਕੀ ਹੈ, ਉਹ ਮੱਕੜੀ ਦੇ ਜਾਲ ਵਾਂਗੂ, ਜਿਹਦਾ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਕਿ ਉਲਝਦਾ ਗਿਆ। ਤਾਂ ਹੁਣ ਗੱਲ ਕੀ ਬਣੀ ਕਿ ਉਹਨੇ ਤਾਂ ਹੁਣ ਇਹੀ ਕਹਿਣਾ ਸੀਗਾ ਕਿ ਬਿੱਲੀ ਨਹੀਂ ਰੱਖਣੀ। ਤਾਂ ਇਹਦਾ ਮਤਲਬ ਇਹ ਹੈ ਕਿ ਉਹ ਬਿੱਲੀ ਆਈ ਅਤੇ ਬਿੱਲੀ ਤੋਂ ਬਹੁਤ ਕੁਛ ਆ ਗਿਆ। ਤਾਂ ਇਸੇ ਕਰਕੇ ਹੀ ਮਤਲਬ ਉਹ ਇਹ ਕਹਾਣੀ ਮੈਂ ਤੁਹਾਨੂੰ ਸੁਣਾਈ ਆ ਕਿ ਜਦੋਂ ਨਾ ਅਸੀਂ ਇੱਕ ਚੀਜ਼ ਲਈ ਕਲਪਦੇ ਹਾਂ, ਇੱਕ ਚੀਜ਼ ਆ ਜਾਂਦੀ ਹੈ ਤਾਂ ਉਹਦੇ ਨਾਲ ਦੂਜੀ ਡਿਮਾਂਡ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਤੀਜੀ ਸ਼ੁਰੂ ਹੋ ਜਾਂਦੀ ਹੈ। ਜ਼ਿੰਦਗੀ ਦੇ ਉਲਝੇਵੇਂ ਨੇ, ਸਾਨੂੰ ਆਪਣੇ ਵਿੱਚ ਇੰਟਰਸਟ ਸ਼ੌਂਕ ਨਾਲ ਉਲਝਾ ਲੈਂਦੇ ਆ। ਗੱਲ ਹੋਰ ਕੁਝ ਵੀ ਨਹੀਂ ਹੈ, ਪਰ ਇਹ ਗੱਲ ਨਹੀਂ ਹੈ ਕਿ ਜੇ ਤੁਸੀਂ ਨਹੀਂ ਉਲਝੇ ਤਾਂ ਤੁਸੀਂ ਸੁਖੀ ਨਹੀਂ ਰਹਿ ਸਕਦੇ, ਪਰ ਉਲਝੇਵਿਆਂ ਨੂੰ ਵਧਾਉਣਾ ਉਹੀ ਪੰਡ ਜਿੱਡੀ ਵੱਡੀ, ਪਰੇਸ਼ਾਨੀ ਓਡੀ ਵੱਡੀ। ਇਹ ਨਾ ਦੇਖੋ ਕਿਸੇ ਕੋਲ ਬਹੁਤ ਕੁਛ ਆ, ਅਗਲਾ ਬੜਾ ਸੁਖੀ ਹੈ। ਸੱਚ ਜਾਣੋ ਜਿਸ ਕੋਲ ਜਿੰਨੀਆਂ ਜ਼ਿਆਦਾ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ, ਪਰੇਸ਼ਾਨੀਆਂ ਉਨੀਆਂ ਹੀ ਵੱਧਦੀਆਂ ਜਾਂਦੀਆਂ ਨੇ। ਸਮਝਦਾਰ ਹੋ ਤੁਸੀਂ। ਅਤੇ ਆਪਾਂ ਗੱਲ ਕਰਦੇ ਹਾਂ ਅੱਜ ਅੱਜ 17 ਅਪ੍ਰੈਲ 2025 ਦਿਨ ਵੀਰਵਾਰ ਦੀ 17 ਤਰੀਕ ਹੋ ਗਈ। ਅੱਜ ਵੀਰਵਾਰ ਦਾ ਦਿਨ ਹੈ। ਜੇਸ਼ਟਾ ਨਕਸ਼ਤਰ ਚੱਲ ਰਿਹਾ, ਗੰਢਮੂਲ ਬਣੇ ਹੋਏ ਆ, ਠੀਕ ਆ, ਪੂਰਾ ਦਿਨ ਬਣੇ ਰਹਿਣਗੇ। ਤੇ ਗ੍ਰਹਿਾਂ ਦੇ ਮੁਤਾਬਕ ਸਵੇਰੇ 5:55 ਤੋਂ ਗੰਢਮੂਲ ਸ਼ੁਰੂ ਹੋ ਗਏ ਆ। ਸਵੇਰੇ 5:55 ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗਣ ਵਾਲੀ ਹੈ। ਵ੍ਰਿਸ਼ਚਿਕ ਰਾਸ਼ੀ ਵਿੱਚ ਚੰਦਰਮਾ, ਗੁਰੂ ਦੀ ਦ੍ਰਿਸ਼ਟੀ ਅੱਜ ਵੀ ਪੂਰੀ ਤਰ੍ਹਾਂ ਨਾਲ ਵ੍ਰਿਸ਼ਚਿਕ ਰਾਸ਼ੀ ਤੇ ਗੁਰੂ ਦੀ ਦ੍ਰਿਸ਼ਟੀ ਰਹੇਗੀ, ਠੀਕ ਹੈ। ਤੇ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਜੇ ਦੇਖੀਏ ਆਪਾਂ ਤਾਂ ਚਤੁਰਥੀ ਤਿਥੀ ਹੈ ਤੇ ਜੇਸ਼ਟਾ ਨਕਸ਼ਤਰ ਹੈ, ਵਰੀਅਨ ਯੋਗ ਬਣਿਆ ਹੋਇਆ ਔਰ ਵਲਬਿਆ ਯੋਗ ਵੀ ਹੈ ਤੇ ਚੰਦਰ ਮਹਾਰਾਜ ਜੋ ਨੇ ਬਿਰਾਜਮਾਨ ਵ੍ਰਿਸ਼ਚਿਕ ਰਾਸ਼ੀ ਵਿੱਚ, ਵ੍ਰਿਸ਼ਚਿਕ ਰਾਸ਼ੀ 'ਚ ਗੁਰੂ ਦੀ ਦ੍ਰਿਸ਼ਟੀ। ਨਕਸ਼ਤਰ ਚੇਂਜ ਹੋ ਗਿਆ, ਬੁੱਧ ਦਾ ਹੋਇਆ, ਇਹ ਕੀ ਪ੍ਰਭਾਵ ਪਾਵੇਗਾ ਇਸ ਬਾਰੇ ਆਪਾਂ ਜਾਣਦੇ ਹਾਂ, ਛੋਟੇ ਛੋਟੇ ਜਿਹੇ ਉਪਾਅ ਕਰਾਂਗੇ, ਠੀਕ ਹੈ। ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਜੋ ਸਥਿਤੀਆਂ ਜਿਸ ਤਰ੍ਹਾਂ ਦੀਆਂ ਬਣੀਆਂ ਉਸ ਮੁਤਾਬਕ ਹੀ ਅਸੀਂ ਹਰ ਤਰ੍ਹਾਂ ਨਾਲ ਕੰਮ ਕਰਦੇ ਹਾਂ ਤੇ ਉਸ ਮੁਤਾਬਕ ਹੀ ਅਸੀਂ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੂੰ ਘੱਟ ਕਰਨ ਦੇ ਲਈ ਯਤਨ ਕਰਦੇ ਹਾਂ। ਖਤਮ ਨਹੀਂ ਹੁੰਦੀਆਂ, ਭਾਵੇਂ ਛੋਟੀ ਹੈ ਭਾਵੇਂ ਵੱਡੀ ਹੈ, ਖਤਮ ਨਹੀਂ ਹੋਣੀਆਂ ਤੇ ਖਤਮ ਕਰਨੀਆਂ ਵੀ ਨਹੀਂ ਚਾਹੀਦੀਆਂ, ਕਿਉਂਕਿ ਜੇ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਸੱਚ ਜਾਣੋ, ਕਿਸੇ ਨੂੰ ਵੱਡੀ ਪਰੇਸ਼ਾਨੀ, ਕਿਸੇ ਨੂੰ ਛੋਟੀ, ਸਾਥ ਇੰਟਰਸਟ ਹੀ ਖਤਮ ਹੋ ਜਾਏਗਾ, ਰਸ ਹੀ ਖਤਮ ਹੋ ਜਾਏਗਾ। ਰਸ ਜ਼ਿੰਦਗੀ 'ਚ ਬਣਾਉਣਾ ਬਹੁਤ ਜ਼ਰੂਰੀ ਹੈ, ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ, ਐਨਰਜੀ ਬਹੁਤ ਜ਼ਰੂਰੀ ਹੈ ਕਿ ਜੋ ਹੋਊ ਦੇਖੀ ਜਾਊ, ਸਾਰਿਆਂ ਨਾਲ ਹੀ ਹੈ। ਇੱਕ ਨਵੀਂ ਜਿਹੀ ਖਬਰ, ਦੁਨੀਆ ਖਤਮ ਹੋਣਾ ਤੇ ਠੀਕ ਹੈ ਨਾ, ਹੋਏਗੀ ਤੇ ਦੇਖ ਲਈ ਜਾਊਗੀ, ਨਾਲ ਹੀ ਆ ਸਭ ਦੇ, ਇਕੱਲੇ ਰਹਿ ਕੇ ਕਰਨਾ ਵੀ ਫਿਰ ਕੀ ਹੈ। ਮਨ ਨੂੰ ਹੀ ਸਮਝਾਉਣਾ ਨਾ, ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਨੂੰ ਲਾਉਣਾ, ਖੁਸ਼ ਹੋਣਾ ਜ਼ਿਆਦਾ ਜ਼ਰੂਰੀ, ਠੀਕ ਹੈ। ਚਲੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸੂਰਜ ਲਗਨ ਵਿੱਚ ਹੈ ਤੇ ਦੂਸਰੇ ਬ੍ਰਹਿਸਪਤ ਹੈ ਤੇ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਦਿਮਾਗੀ ਪਰੇਸ਼ਾਨੀ ਥੋੜ੍ਹੀ ਜਿਹੀ ਰਹਿਣ ਵਾਲੀ ਹੈ, ਸਕਿਨ ਪ੍ਰੋਬਲਮ ਥੋੜ੍ਹੀ ਤੰਗ ਕਰਨ ਵਾਲੀ ਹੈ, ਬਾਹਾਂ ਤੇ ਖਾਰਸ਼, ਕਦੇ ਕੁਛ ਕਦੇ ਕੁਛ, ਥੋੜ੍ਹੀ ਸਕਿਨ ਪ੍ਰੋਬਲਮ ਹੋ ਰਹੀ ਹੈ ਜ਼ਿਆਦਾ ਤਾਂ ਦਹੀਂ ਮਲ ਕੇ ਨਹਾ ਲਓ, ਸ਼ੁੱਕਰ ਅੱਛਾ ਹੋ ਜਾਏਗਾ। ਤੁਹਾਡੀ ਰਾਸ਼ੀ ਤੋਂ 12ਵੇਂ ਚੱਲ ਰਿਹਾ, ਰਾਹੂ ਨਾਲ ਜੁੱਤੀ ਬਣਾਈ ਹੈ ਤਾਂ ਹੀ ਪਰੇਸ਼ਾਨੀ ਹੈ। ਤੇ ਨਾਲ ਤੁਸੀਂ ਅੱਜ ਕਾਲਾ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ ਤੇ ਗੁੜ ਦਾ ਸੇਵਨ ਬਿਲਕੁਲ ਨਾ ਕਰੋ, ਰਾਤ ਨੂੰ ਗੁੜ ਨਾ ਖਾਓ, ਨਹੀਂ ਤਾਂ ਸਿਰ ਦੁਖੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਬੁੱਧ ਦਾ ਨਕਸ਼ਤਰ ਮਿੱਤਰ ਹੈ। ਧਨ ਬਿਜ਼ਨਸ ਲਈ ਅੱਜ ਦਾ ਦਿਨ ਅੱਛਾ ਜਾਏਗਾ। ਕੰਮਕਾਰ ਦੀ ਸਥਿਤੀ ਤਾਂ ਪਹਿਲਾਂ ਦੀ ਤਰ੍ਹਾਂ ਰਹਿਣੀ ਹੈ, ਪਰ ਫਿਰ ਵੀ ਤੁਹਾਡੀ ਕੀਤੀ ਕੋਸ਼ਿਸ਼ ਤੁਹਾਨੂੰ ਕਾਮਯਾਬ ਬਣਾਏਗੀ ਜ਼ਰੂਰ ਹਰ ਕੰਮ ਲਈ। ਹਰੀ ਮੂੰਗੀ ਲਓ, ਪੰਛੀਆਂ ਨੂੰ ਪਾ ਦਿਓ ਜਾਂ ਹਰੀ ਇਲਾਇਚੀ ਦਾ ਸੇਵਨ ਕਰ ਲਓ, ਬੁੱਧ ਦਾ ਨਕਸ਼ਤਰ ਸ਼ੁਭ ਫਲ ਦੇ ਜਾਏਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਅੱਜ ਮਿੱਤਰ ਹੈ, ਵਧੀਆ। ਕੋਈ ਕਾਗਜ਼ੀ ਕੰਮਕਾਰ ਕਰਨਾ ਤਾਂ ਕਰ ਲਓ, ਅਗਰ ਕੋਈ ਕਿਸੇ ਤਰ੍ਹਾਂ ਦਾ ਪੇਪਰ ਵਰਕ ਦਾ ਉਲਝੇਵਾਂ ਪਿਆ ਹੈ ਤਾਂ ਉਸ ਦਾ ਹੱਲ ਵੀ ਮਿਲ ਜਾਏਗਾ, ਕੋਈ ਐਡੀ ਖਤਰਨਾਕ ਗੱਲ ਨਹੀਂ ਹੈ ਜੇ ਡਰਨ ਵਾਲੀ। ਹਾਂ, ਮਨ ਦੀ ਬਜਾਏ ਬਸ ਦਿਮਾਗ ਤੋਂ ਫੈਸਲੇ ਲੈਣੇ ਆ, ਕਿਉਂਕਿ ਚੰਦਰ ਤੁਹਾਡੀ ਰਾਸ਼ੀ ਤੋਂ 6ਵੇਂ ਸਥਾਨ ਵਿੱਚ ਹਜੇ ਅੱਜ ਵੀ ਬਣਿਆ ਰਹੇਗਾ।
ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਘਰ 'ਚ ਕੋਈ ਲੱਕੜ ਵਗੈਰਾ ਦਾ ਕੰਮ ਕਰਾਉਣਾ ਤਾਂ ਕਰਾ ਸਕਦੇ ਹੋ, ਕੋਈ ਖੱਜਲ ਖੁਆਰੀ ਬਣੀ ਰਹੇਗੀ। ਡੀਲ ਕੋਈ ਕਰਨੀ ਹੈ ਤਾਂ ਉਹਦੇ ਵਿੱਚ ਥੋੜ੍ਹੀ ਅੜਚਣ ਪੈ ਸਕਦੀ ਹੈ। ਗੱਲਬਾਤ ਜੋ ਹੈ ਹਲੀਮੀ ਨਾਲ ਕਰੋਗੇ ਤਾਂ ਲਗਨ 'ਚ ਬੈਠਾ ਮੰਗਲ ਸ਼ੁਭ ਫਲ ਦੇ ਜਾਏਗਾ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਕਿਸੇ ਪੇਪਰ ਵਰਕ, ਕਿਤੇ ਕੋਈ ਚੈੱਕ ਲਾਉਣਾ ਹੈ ਤਾਂ ਬਹੁਤ ਧਿਆਨ ਨਾਲ, ਖਾਸ ਤੌਰ ਤੇ ਉਧਾਰ ਲੈਣ ਦੇਣ ਤੋਂ ਬਚੋ। ਅਗਲੀ ਰਾਸ਼ੀ ਲਿਓ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਬੁੱਧ ਦਾ ਨਕਸ਼ਤਰ ਮਿੱਤਰ ਹੈ। ਪ੍ਰੋਫਿਟ ਲਈ, ਕੰਮ ਲਈ, ਬਿਜ਼ਨਸ ਲਈ ਭੱਜ ਨੱਠ ਕੀਤੀ ਹੋਈ ਪੂਰਾ ਰਿਜ਼ਲਟ ਤੁਹਾਨੂੰ ਦੇਵੇਗੀ। ਨਾਲ ਹੀ ਕਿਸੇ ਤਰ੍ਹਾਂ ਨਾਲ ਕੁਝ ਪੇਟ ਦੀ ਸੰਬੰਧੀ ਪਰੇਸ਼ਾਨੀ ਸੀ ਤਾਂ ਉਹ ਵੀ ਹੱਲ ਹੋ ਜਾਏਗੀ। ਬਾਹਰੀ ਖਾਣੇ ਤੋਂ ਥੋੜ੍ਹਾ ਪਰਹੇਜ਼ ਰੱਖੋ। ਚੌਥੇ ਚੰਦਰ ਹੈ, ਬੁੱਧ ਜੋ ਹੈ ਤੁਹਾਡੇ ਬਿਜ਼ਨਸ ਕੰਮ ਕਾਰ ਦਾ ਮਾਲਕ ਹੈ। ਥੋੜ੍ਹਾ ਜਿਹਾ ਸਤਨਾਜਾ ਲਓ, ਚੱਲਦੇ ਪਾਣੀ 'ਚ ਪਾ ਦਿਓ, ਸੱਚ ਜਾਣੋ ਰਿਲੈਕਸ ਵੀ ਮਿਲੇਗੀ ਤੇ ਨਾਲ ਮਨੋਬਲ ਵੀ ਵਧੇਗਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ। ਕਿਸੇ ਵੀ ਤਰ੍ਹਾਂ ਨਾਲ ਕੋਈ ਯਾਤਰਾ ਕਰਨੀ ਹੈ ਤਾਂ ਬਿਲਕੁਲ ਸਫਲ ਹੋਣ ਵਾਲੀ ਹੈ। ਪਰਿਵਾਰ ਦਾ ਸਾਥ ਵੀ ਮਿਲਣ ਵਾਲਾ ਹੈ। ਜੀਵਨ ਸਾਥੀ ਦੀ ਸਿਹਤ ਵੀ ਠੀਕ ਹੋ ਜਾਏਗੀ। ਥੋੜ੍ਹਾ ਐਕਸਰਸਾਈਜ਼ ਵਗੈਰਾ ਤੇ ਸੈਰ ਜ਼ਰੂਰ ਕਰ ਲਓ ਤਾਂ ਕਿ ਬੁੱਧ ਮਸਲਸ ਪ੍ਰੋਬਲਮ ਨਾ ਦੇਵੇ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਸਿਤਾਰੇ ਗ੍ਰਹਿਾਂ ਦੇ ਮੁਤਾਬਕ ਬੁੱਧ ਦਾ ਨਕਸ਼ਤਰ ਮਿੱਤਰ ਹੀ ਹੈ, ਤਾਂ ਇਸ ਕਰਕੇ ਆਪਣੀ ਫਿਟਨੈਸ ਲਈ, ਆਪਣੇ ਆਪ ਲਈ ਧਿਆਨ ਦੇਣਾ ਜ਼ਰੂਰੀ ਹੈ, ਆਪਣੀ ਸਿਹਤ ਲਈ ਧਿਆਨ ਦੇਣਾ ਜ਼ਰੂਰੀ ਹੈ। ਟਾਈਮ ਜ਼ਰੂਰ ਕੱਢੋ। ਸ਼ਾਪਿੰਗ ਲਈ ਸਮਾਂ ਬਿਲਕੁਲ ਅੱਛਾ ਚੱਲ ਰਿਹਾ। ਉੱਚ ਦਾ ਸ਼ੁੱਕਰ ਅੱਛੀ ਐਨਰਜੀ ਦੇਵੇਗਾ। ਨਾਲ ਹੀ ਘਰੇਲੂ ਕੋਈ ਛੋਟੀ ਮੋਟੀ ਨੋਕ ਝੋਕ ਹੈ ਤਾਂ ਉਹ ਵੀ ਠੀਕ ਹੋ ਜਾਏਗੀ। ਸਕਾਰਪੀਓ ਬ੍ਰਿਸ਼ਚਿਕ ਰਾਸ਼ੀ, ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਵੀ ਲਗਨ ਵਿੱਚ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਬੁੱਧ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਕਈ ਵਾਰੀ ਇੱਦਾਂ ਦੀ ਸਿਚੁਏਸ਼ਨ, ਹਾਲਾਤ ਹੋ ਜਾਂਦੇ ਆ ਕਿ ਪਰੇਸ਼ਾਨੀ ਆ ਜਾਂਦੀ ਆ। ਤਾਂ ਇਸ ਕਰਕੇ ਥੋੜ੍ਹੀ ਮਸਲਸ ਪ੍ਰੋਬਲਮ ਹੋਵੇ ਜਾਂ ਤੁਹਾਨੂੰ ਪੇਟ ਸੰਬੰਧੀ, ਪੇਟ 'ਚ ਥੋੜ੍ਹੀ ਗਰਮੀ ਆ ਹੀ ਰਹੀ ਹੈ ਜ਼ਿਆਦਾ, ਲੱਤਾਂ 'ਚ ਦਰਦ ਕਿਸੇ ਨਾ ਕਿਸੇ ਦੇ ਪਰਿਵਾਰ ਵਿੱਚ ਹੋ ਰਿਹਾ, ਤਾਂ ਥੋੜ੍ਹੇ ਜਿਹੇ ਕੀੜੀਆਂ ਨੂੰ ਸ਼ੱਕਰ ਆਟਾ ਪਾਓ ਅਤੇ ਦੂਜਾ ਬੁੱਧ ਦੇ ਨਕਸ਼ਤਰ ਨੂੰ ਸ਼ੁਭ ਕਰਨ ਲਈ ਹਰਾ ਰੰਗ ਨਾ ਪਾਓ, ਕਿਉਂਕਿ ਜਿਹੜਾ ਮਿੱਤਰ ਗ੍ਰਹਿ ਨਾ ਹੋਵੇ ਨਾ, ਉਹਨੂੰ ਬਲ ਜ਼ਿਆਦਾ ਦੇਣਾ ਨਹੀਂ ਚਾਹੀਦਾ, ਨਹੀਂ ਤਾਂ ਥੋੜ੍ਹੀ ਬੈਕ ਪੇਨ ਤੰਗ ਕਰਨੀ ਸ਼ੁਰੂ ਕਰ ਦੇਵੇਗੀ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਜੀ, ਅੱਜ ਵੀ ਖਰਚੇ ਵਧੇ ਰਹਿਣਗੇ, ਪਰ ਰਿਟਰਨ ਵੀ ਉਨੀ ਪੂਰੀ ਤਰ੍ਹਾਂ ਨਾਲ ਕਵਰ ਹੋ ਜਾਏਗੀ। ਪਰਿਵਾਰਕ ਤੌਰ 'ਤੇ ਸਿਤਾਰੇ ਚੰਗੇ ਆ, ਚੇਂਜ ਆਫ ਪਲੇਸ ਲਈ ਵੀ ਚੰਗੇ ਆ। ਕੰਮਕਾਰ ਅਗਰ ਕੋਈ ਬਦਲਣ ਬਾਰੇ ਬਾਹਰੋਂ ਤੁਸੀਂ ਸੋਚ ਰਹੇ ਹੋ ਤਾਂ ਅੱਛਾ ਹੋ ਜਾਏਗਾ, ਅੱਛਾ ਕੰਮਕਾਰ ਹੱਥ ਪੈ ਜਾਏਗਾ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਵਾਲਿਆਂ ਦੇ ਲਈ ਇਨਕਮ ਸਥਾਨ ਵਿੱਚ ਚੰਦਰਮਾ, ਮਾਤਾ ਦੀ ਸਿਹਤ ਨੂੰ ਲੈ ਕੇ ਹੋਈ ਪਰੇਸ਼ਾਨੀ, ਸਰਕਾਰੀ ਤੌਰ ਤੇ ਉਲਝੇਵੇਂ ਤੁਹਾਡੇ ਵਧੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਇਹਦੇ ਨਾਲ ਕੋਈ ਨਾ ਕੋਈ ਪਰੇਸ਼ਾਨੀ ਤੁਹਾਡੀ ਹੋਰ ਜ਼ਿਆਦਾ ਹੋ ਜਾਏਗੀ। ਸਰਕਾਰੀ ਤੌਰ ਤੇ ਜਦੋਂ ਤੱਕ ਬੁੱਧ ਸੂਰਜ ਨਾਲ ਨਹੀਂ ਆ ਜਾਂਦਾ, ਕਿਸੇ ਵੀ ਤਰ੍ਹਾਂ ਨਾਲ ਕਿਸੇ ਤੇ ਭਰੋਸਾ ਕਰਨਾ ਨੁਕਸਾਨ ਕਰਾਏਗਾ। ਉਤਾਵਲਾਪਨ, ਬੇਚੈਨੀ ਵੀ ਨੁਕਸਾਨ ਕਰਾਏਗੀ। ਚੱਲਦੇ ਪਾਣੀ ਵਿੱਚ ਗੁੜ ਜਲ ਪ੍ਰਵਾਹ ਕਰ ਸਕਦੇ ਹੋ ਤੁਸੀਂ। ਚੌਥੇ ਬੈਠਾ ਸੂਰਜ ਸ਼ਾਂਤ ਰਹੇਗਾ, ਗਰਮੀ ਘੱਟ ਦੇਵੇਗਾ ਤੇ ਬੇਚੈਨੀ ਵੀ ਥੋੜ੍ਹੀ ਘਟੇਗੀ, ਠੀਕ ਹੈ। ਜਾਂ ਤੁਸੀਂ ਗਾਂ ਨੂੰ ਵੀ ਗੁੜ ਖਿਲਾ ਸਕਦੇ ਹੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਅੱਜ ਵੀ ਦਸਵੇਂ ਚੰਦਰਮਾ, ਪਰ ਨਕਸ਼ਤਰ ਮਿੱਤਰ ਹੈ।
ਦਿਨ ਵਧੀਆ ਜਾਏਗਾ, ਕੰਮਕਾਰ ਦੀ ਸਥਿਤੀ ਪਹਿਲਾਂ ਦੀ ਤਰ੍ਹਾਂ ਰਹੇਗੀ। ਦਹੀਂ ਲੈ ਕੇ ਧਾਰਮਿਕ ਸਥਾਨ ਤੇ ਰੱਖੋ। ਉੱਚ ਦਾ ਸ਼ੁੱਕਰ ਜੋ ਦੂਸਰੇ ਸਥਾਨ ਵਿੱਚ ਚੱਲ ਰਿਹਾ, ਉਸ ਦਾ ਫਾਇਦਾ ਹੋਣਾ ਸ਼ੁਰੂ ਹੋ ਜਾਏਗਾ ਤੇ ਨਾਲ ਹੀ ਬ੍ਰਹਿਸਪਤ ਦੀ ਦ੍ਰਿਸ਼ਟੀ ਜੋ ਚੰਦਰ ਤੇ ਪੈ ਰਹੀ ਹੈ, ਡਿਸੀਜਨ ਲੈਣ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ। ਪਿਤਾ ਦੀ ਸਿਹਤ ਥੋੜ੍ਹੀ ਖਰਾਬ ਹੋ ਰਹੀ ਹੈ, ਬਜ਼ੁਰਗਾਂ ਦੀ ਸਿਹਤ ਦੀ ਵਜ੍ਹਾ ਨਾਲ ਘਰ ਵਿੱਚ ਥੋੜ੍ਹੀ ਪਰੇਸ਼ਾਨੀ ਵੀ ਹੈ ਕਿ ਸਿਹਤ ਡਾਊਨ ਹੁੰਦੀ ਜਾ ਰਹੀ ਹੈ। ਦੇਖੋ, ਗੁਰੂ ਦੀ ਚੰਦਰ ਤੇ ਦ੍ਰਿਸ਼ਟੀ ਹੈ ਤਾਂ ਇਸ ਕਰਕੇ ਘਬਰਾਹਟ ਹੋਏਗੀ ਡਿਸੀਜਨ ਲੈਣ ਵਿੱਚ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਹੈ ਨਹੀਂ ਹੈ, ਸਭ ਸਹੀ ਹੀ ਰਹੇਗਾ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਕਿਸਮਤ ਸਥਾਨ ਵਿੱਚ ਚੰਦਰਮਾ ਬਹੁਤ ਹੀ ਵਧੀਆ। ਬੁੱਧ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਪਰ ਬੁੱਧ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਹੈ, ਚੌਥੇ ਖਾਨੇ ਦਾ ਮਾਲਕ ਹੈ, ਤਾਂ ਇਹ ਤੁਹਾਨੂੰ ਅੱਛੀ ਐਨਰਜੀ ਦੇਵੇਗਾ। ਘਰ ਵਿੱਚ ਸੁੱਖਾਂ ਲਈ ਕੀਤੇ ਯਤਨ ਵਧੀਆ, ਜਿੱਦਾਂ ਆਪਾਂ ਕਹਿ ਸਕਦੇ ਹਾਂ ਸਫਾਈ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ। ਹਾਂ, ਥੋੜ੍ਹੀ ਸੁਸਤੀ ਜ਼ਰੂਰ ਹੈ, ਥੋੜ੍ਹੀ ਐਨਰਜੀ ਜ਼ਰੂਰ ਡਾਊਨ ਹੈ, ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ। ਅਗਰ ਕੋਈ ਕੰਮ ਕਾਰ ਦੁਕਾਨਦਾਰੀ ਦਾ ਕੰਮ ਹੈ ਤਾਂ ਤੁਸੀਂ ਚਾਂਦੀ ਆਪਣੇ ਕੋਲ ਰੱਖ ਲਓ, ਲਗਨ 'ਚ ਬੈਠਾ ਰਾਹੂ ਵੀ ਸ਼ਾਂਤ ਰਹੇਗਾ, ਠੀਕ ਹੈ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿ ਮੁਤਾਬਕ ਕਿੱਦਾਂ ਆਪਾਂ ਦਿਨ ਨੂੰ ਵਧੀਆ ਬਣਾ ਸਕਦੇ ਹਾਂ। ਵਾਸਤੂ ਮੁਤਾਬਕ ਵੀ ਛੋਟੇ ਛੋਟੇ ਟਿਪ ਤੁਹਾਨੂੰ ਦੱਸਦੇ ਹੀ ਰਹਿੰਦੇ ਹਾਂ ਕਿ ਕਿੱਦਾਂ ਹਰ ਐਨਰਜੀ ਨੂੰ ਸ਼ੁਭ ਕਰਨਾ ਚਾਹੀਦਾ ਹੈ, ਹਰ ਚੀਜ਼ ਵਧੀਆ ਹੋ ਜਾਂਦੀ ਹੈ, ਹਨਾ। ਦੇਖੋ, ਲੌਜਿਕ ਇਹ ਆ, ਤੱਥ ਇਹ ਆ, ਸਾਇੰਸ ਇਹ ਆ ਕਿ ਕਿਹੜੀ ਚੀਜ਼ ਸਾਡੇ ਲਈ ਸਹੀ ਹੈ, ਇਹ ਆਪ ਹੀ ਸਾਨੂੰ ਅਜਮਾਉਣੀ ਪੈਂਦੀ ਆ, ਦੇਖਣੀ ਪੈਂਦੀ ਆ, ਕਰਨੀ ਪੈਂਦੀ ਆ। ਕਈ ਵਾਰੀ ਕੀ ਹੁੰਦਾ, ਇੱਕਦਮ ਸਿਹਤ ਖਰਾਬ ਹੋ ਗਈ, ਮੰਨ ਲਓ ਤੁਹਾਡੀ ਇੱਕ ਗੱਲ ਦੱਸ ਰਹੀ ਹਾਂ, ਜਾਣਕਾਰੀ ਵਾਲੀ ਆ, ਇੱਕਦਮ ਸਿਹਤ ਖਰਾਬ ਹੋ ਗਈ, ਅੱਛਾ ਕੀ ਹੋਇਆ ਇਹੋ ਜਿਹਾ, ਸੋਚੋ, ਹਨਾ। ਕਈ ਵਾਰੀ ਕੋਈ ਕੱਪੜਾ ਵੀ ਤੁਹਾਡੀ ਬਾਡੀ ਨੂੰ ਐਡਜਸਟ ਨਹੀਂ ਕਰ ਪਾਉਂਦਾ, ਯਾਨੀ ਤੁਹਾਡੀ ਬਾਡੀ ਉਸ ਕੱਪੜੇ ਨੂੰ ਐਡਜਸਟ ਨਹੀਂ ਕਰ ਪਾਉਂਦੀ। ਨਾਲ ਹੀ ਅਗਰ ਤੁਹਾਨੂੰ ਲੱਗੇ ਕਿ 2 ਕੁ ਘੰਟੇ ਤੋਂ ਆਹ ਕੱਪੜਾ ਪਾਇਆ, 2 ਘੰਟੇ ਤੋਂ ਸਿਰ ਦੁਖਣ ਲੱਗ ਗਿਆ, 2 ਘੰਟੇ ਤੋਂ ਬੈਕ ਚੰਗੇ ਭਲੇ ਸੀ, ਕੁਛ ਨਹੀਂ ਖਾਧਾ, ਕੁਛ ਨਹੀਂ ਪੀਤਾ, ਕੁਛ ਇੱਦਾਂ ਕਿਉਂ ਹੋਇਆ, ਤਾਂ ਉਸ ਚੀਜ਼ ਨੂੰ ਬਦਲ ਕੇ ਦੇਖੋ। ਹੋ ਸਕਦਾ ਉਹ ਕਲਰ ਤੇ ਔਰਾ ਐਨਰਜੀ ਤੁਹਾਨੂੰ ਉਸ ਟਾਈਮ ਤੇ ਇਫੈਕਟ ਕਰ ਰਹੀ ਹੋ। ਵਹਿਮ ਵਾਲੀ ਗੱਲ ਨਹੀਂ ਹੈ, ਅਪਣਾਓ ਤੇ ਉਹਦਾ ਅਸਰ ਤੁਹਾਨੂੰ ਆਪਣੇ ਆਪ ਪਤਾ ਚੱਲੇਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।